ਗੁਰੂ ਪਿਆਰਿਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਨ ਵਾਲੀ ਸੰਗਤ ਬਹੁਤ ਸ਼ਰਧਾ ਭਾਵਨਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦੀ ਆ, ਪਰ ਫਿਰ ਵੀ ਕਈ ਵਾਰ ਸਾਡੇ ਤੋਂ ਬਹੁਤ ਸਾਰੀਆਂ ਊਣਤਾਈਆਂ ਰਹਿ ਜਾਂਦੀਆਂ, ਜਾਣੇ ਅਣਜਾਣੇ ਕਈ ਭੁੱਲਾਂ ਹੋ ਜਾਂਦੀਆਂ ਜਿਹੜੀਆਂ ਸਾਨੂੰ ਪਤਾ ਨਹੀਂ ਹੁੰਦੀਆਂ। ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਕਿੰਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ, ਭਾਵੇਂ ਕਿ ਸਾਨੂੰ ਪਤਾ, ਪਰ ਫਿਰ ਵੀ ਅਧੂਰੀ ਜਾਣਕਾਰੀ ਹੈ ਸਾਨੂੰ, ਕਿਉਂਕਿ ਸੰਤ ਮਹਾਂਪੁਰਖ ਜਿਹੜੇ ਆ ਉਹ ਸਾਨੂੰ ਸਿੱਧੇ ਰਾਹ ਪਾਉਂਦੇ ਆ ਕਿ ਗੁਰੂ ਦੀ ਸੇਵਾ ਕਿਵੇਂ ਕਰਨੀ ਚਾਹੀਦੀ ਆ। ਤਾਂ ਆਓ ਜੀ, ਧੰਨ ਧੰਨ baba nand singh ji ਦੇ ਬਚਨਾਂ ਰਾਹੀਂ ਜਾਣੀਏ ਕਿ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਸਭ ਤੋਂ ਪਹਿਲੀ ਗੱਲ, baba nand singh ji ਬਚਨ ਕਰਦੇ ਸੀ, ਜਦੋਂ ਵੀ ਸਿੱਖ ਨੇ ਗੁਰੂ ਕੋਲ ਜਾਣਾ ਹੈ ਖਾਲੀ ਹੱਥ ਨਹੀਂ ਜਾਣਾ, ਭਾਵੇਂ ਦੋ ਦਾਤਣਾ ਹੀ ਲੈ ਜਾਵੇ, ਖਾਲੀ ਹੱਥ ਨਹੀਂ ਜਾਣਾ ਚਾਹੀਦਾ ਗੁਰੂ ਕੋਲ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਆਪਾਂ ਗੁਰੂ ਨੂੰ ਕੁਝ ਦੇ ਸਕਦੇ ਹਾਂ? ਖਾਲੀ ਹੱਥ ਜਾਣ ਦਾ ਅਰਥ ਕੀ ਹੈ? ਵੀ ਆਪਾਂ ਤਾਂ ਗੁਰੂ ਤੋਂ ਹੀ ਸਭ ਕੁਝ ਲੈਣਾ, ਦਾਤਾਂ ਦੇਣ ਵਾਲਾ ਉਹ ਵਾਹਿਗੁਰੂ ਆ, ਆਪਾਂ ਉਹਨੂੰ ਕੀ ਦੇ ਸਕਦੇ ਹਾਂ? ਤਾਂ ਇਹ ਇੱਕ ਪਿਆਰ ਦੀ ਨਿਸ਼ਾਨੀ ਹੁੰਦੀ ਆ, ਖਾਲੀ ਹੱਥ ਨਾ ਜਾਣਾ। ਜਦੋਂ ਵੀ ਆਪਾਂ ਕਿਸੇ ਰਿਸ਼ਤੇਦਾਰਾਂ ਕੋਲ ਜਾਂਦੇ ਹਾਂ, ਉਹਨਾਂ ਦੇ ਘਰਾਂ ਵਿੱਚ ਮਿਲਣ ਜਾਂਦੇ ਹਾਂ, ਆਪਾਂ ਮਠਿਆਈ ਜਾਂ ਫਲ ਜਾਂ ਹੋਰ ਵਸਤੂ ਲੈ ਕੇ ਜਾਂਦੇ ਹਾਂ। ਇਹਦੇ ਨਾਲ ਇਹਦਾ ਅਰਥ ਇਹ ਨਹੀਂ ਹੁੰਦਾ ਕਿ ਉਹਨਾਂ ਕੋਲ ਕੁਝ ਵੀ ਨਹੀਂ ਹੈ। ਉਹਨਾਂ ਦੇ ਘਰ ਵਿੱਚ ਭਾਵੇਂ ਬਹੁਤ ਕੁਝ ਹੈ, ਭਾਵੇਂ ਫਲਾਂ ਦੇ ਬਾਗ ਹੋਣ, ਉਹ ਮਾਲਕ ਹੋਣਗੇ, ਉਹਨਾਂ ਕੋਲ ਪੈਸਾ ਵੀ ਬੜਾ ਹੋਵੇਗਾ, ਪਰ ਇਸ ਚੀਜ਼ ਦਾ ਅਰਥ ਪ੍ਰੇਮ ਹੁੰਦਾ, ਸਨੇਹ ਹੁੰਦਾ। ਤਾਂ baba nand singh ji ਦੇ ਬਚਨ ਸੀ, ਭਾਈ ਜਦੋਂ ਗੁਰੂ ਕੋਲ ਜਾਣਾ ਹੈ ਭਾਵੇਂ ਦੋ ਦਾਤਣਾਂ ਹੀ ਲੈ ਜਾਓ, ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਕਾਹਲ ਦੇ ਵਿੱਚ ਹੁੰਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਪਰ ਖਾਲੀ ਹੱਥ ਚਲੇ ਜਾਂਦੇ ਹਾਂ। ਤਾਂ ਸਾਨੂੰ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਵੈਸੇ ਵੀ ਸਿੱਖਾਂ ਨੂੰ 10ਵਾਂ ਹਿੱਸਾ ਆਪਣੀ ਕਮਾਈ ਦਾ ਗੁਰੂ ਦੇ ਲੇਖੇ ਲਾਉਣਾ ਚਾਹੀਦਾ, ਦਸਵੰਧ ਦੇਣਾ ਚਾਹੀਦਾ। ਇਹ ਦਸਵੇਂ ਪਾਤਸ਼ਾਹ ਜੀ ਦਾ ਵੀ ਬਚਨ ਆ। ਤਾਂ ਸਾਨੂੰ ਮਹਾਂਪੁਰਖਾਂ ਦਾ ਸਭ ਤੋਂ ਪਹਿਲਾਂ ਇਹ ਬਚਨ ਮੰਨਣਾ ਚਾਹੀਦਾ ਵੀ ਜਦੋਂ ਵੀ ਗੁਰਦੁਆਰਾ ਸਾਹਿਬ ਜਾਓ ਖਾਲੀ ਹੱਥ ਨਹੀਂ ਜਾਣਾ ਚਾਹੀਦਾ ਕਦੇ ਵੀ। ਅਤੇ ਦੂਜੀ ਗੱਲ ਜਿਹਦਾ ਤੁਸੀਂ ਧਿਆਨ ਰੱਖਣਾ, ਕਈ ਵਾਰੀ ਇਤਿਹਾਸਕ ਸਥਾਨਾਂ 'ਤੇ ਆਮ ਤੌਰ 'ਤੇ ਦੇਖਿਆ ਜਾਂਦਾ ਉੱਥੇ ਸੰਗਤ ਜ਼ਿਆਦਾ ਹੁੰਦੀ ਆ, ਅਸੀਂ ਕਾਹਲ ਵਿੱਚ ਪੈ ਜਾਂਦੇ ਹਾਂ ਕਿ ਜਲਦੀ ਜਲਦੀ ਮੱਥਾ ਟੇਕੀਏ। ਦੇਖੋ, ਸੰਸਾਰ ਦੇ ਮਾਮਲੇ ਵਿੱਚ ਤਾਂ ਅਸੀਂ ਕਾਹਲੀ ਕਰਦੇ ਹਾਂ, ਅਤੇ ਦਸਵੇਂ ਪਾਤਸ਼ਾਹ ਜੀ ਦਾ ਵੀ ਬਚਨ ਆ ਕਿ ਕਾਹਲੀ ਕਰਨਾ ਸ਼ੈਤਾਨਾਂ ਦਾ ਕੰਮ ਹੁੰਦਾ। ਕਾਹਲੀ ਵਿੱਚ ਕੀਤੇ ਹੋਏ ਕੰਮ ਵਾਰ-ਵਾਰ ਕਰਨੇ ਪੈਂਦੇ ਆ, ਕਈ ਵਾਰ ਕਰਨੇ ਪੈਂਦੇ ਆ, ਕਈ ਵਾਰੀ ਕਾਹਲੀ ਵਿੱਚ ਸਾਡਾ ਨੁਕਸਾਨ ਵੀ ਹੋ ਜਾਂਦਾ। ਇਸ ਕਰਕੇ ਗੁਰਦੁਆਰਾ ਸਾਹਿਬ ਜਦੋਂ ਵੀ ਜਾਣਾ ਹੋਵੇ ਬਹੁਤ ਸਹਿਜ ਨਾਲ ਜਾਣਾ ਚਾਹੀਦਾ। ਕਈ ਵਾਰ ਆਪਾਂ ਕਹਿੰਦੇ ਸਾਨੂੰ ਕਾਹਲੀ ਆ, ਅਸੀਂ ਜਾ ਕੇ ਆ ਫਲਾਣਾ ਕੰਮ ਕਰਨਾ, ਹੋਰ ਕੰਮ ਕਰਨਾ, ਨਹੀਂ ਭਾਈ। ਜਦੋਂ ਵੀ ਗੁਰੂ ਘਰੇ ਆ ਜਾਓ, ਉਦੋਂ ਸੁਰਤ, ਧਿਆਨ ਸਭ ਕੁਝ ਗੁਰੂ ਵੱਲ ਹੋਣਾ ਚਾਹੀਦਾ ਤੁਹਾਡਾ। ਤੇ baba nand singh ji ਦਾ ਇੱਕ ਬਚਨ ਆ, ਸਿੱਖ ਕੀ ਅਤੇ ਆਰਾਮ ਕੀ, ਭਿਖਾਰੀ ਕੀ ਤੇ ਮਾਣ ਕੀ। ਦੇਖੋ ਜੀ, ਕਈ ਵਾਰੀ ਅਸੀਂ ਨਾ ਗੁਰੂ ਨੂੰ ਕੁਝ ਦੇਣ ਸਮੇਂ ਮਾਣ ਕਰ ਲੈਂਦੇ ਹਾਂ, ਕੋਈ ਦਸਵੰਧ ਭੇਟ ਕਰਦੇ ਹਾਂ, ਆਪਣਾ ਨਾਮ ਲਿਖਾਉਂਦੇ ਹਾਂ ਵੀ ਸਾਡਾ ਨਾਮ ਹੋਵੇ, ਚਾਰ ਬੰਦਿਆਂ ਵਿੱਚ ਬੋਲਿਆ ਜਾਏ, ਰਿਸ਼ਤੇਦਾਰਾਂ ਨੂੰ ਪਤਾ ਲੱਗੇ ਅਸੀਂ ਦਾਨ ਕੀਤਾ। baba nand singh ji ਕਿਹਾ ਕਰਦੇ ਸੀ, ਦੇਖੋ ਭਿਖਾਰੀ ਕੀ ਤੇ ਮਾਣ ਕੀ ਭਾਈ। ਭਿਖਾਰੀ ਨੂੰ ਕਾਹਦਾ ਮਾਣ? ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਅਸੀਂ ਤਾਂ ਗੁਰੂ ਕੋਲੋਂ ਮੰਗਤੇ ਆ ਉਹਦੇ, ਅਸੀਂ ਤਾਂ ਉਹਦੇ ਭਿਖਾਰੀ ਆ, ਉਹ ਦਾਤਾ ਵਾ, ਉਹ ਦਾਤਾਂ ਦੇਣ ਵਾਲਾ, ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਇਸ ਕਰਕੇ ਮੰਗਣ ਦੇ ਵਿੱਚ ਦਿਸੇ ਜੁਦਾਈ, ਦੇਣ ਦੇ ਵਿੱਚ ਹਉ ਘਸੇ, ਲੈਣ ਦੇਣ ਜਦ ਦੋਵੇਂ ਮੁੱਕੇ ਤਾਂ ਪਿੱਛੇ ਮਾਹੀ ਵਸੇ। ਕਹਿਣ ਦਾ ਭਾਵ ਕੀ ਆ ਵੀ ਜਦੋਂ ਹਉਮੈ ਆ ਗਈ ਆ, ਫਿਰ ਉੱਥੇ ਸਿੱਖੀ ਨਹੀਂ ਹੋ ਸਕਦੀ। ਤਨ ਵੀ ਤੇਰਾ, ਮਨ ਵੀ ਤੇਰਾ ਤੇ ਮੈਂ ਵੀ ਤੇਰਾ, ਤੇਰਾ ਦਿੱਤਾ ਖਾਂਦਾ ਹਾਂ, ਤੇਰਾ ਦਿੱਤਾ ਪਹਿਨਦਾ ਹਾਂ, ਜੋ ਤੂੰ ਕਰਾਏ ਮੈਂ ਕਰਦਾ ਹਾਂ, ਗੁਰੂ ਨਾਨਕ ਮੈਂ ਤੇਰਾ ਹਾਂ, ਮੈਨੂੰ ਆਪਣਾ ਬਣਾ ਲੈ। ਇਹ ਅਰਦਾਸ ਜਿਹੜਾ ਵੀ baba nand singh ji ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਾ ਕੇ ਕਰਦਾ, ਗੁਰੂ ਉਹਦੀ ਬਾਂਹ ਫੜਦਾ। ਤੇ ਜਿਹਦੀ ਗੁਰੂ ਨਾਨਕ ਸਾਹਿਬ ਜੀ ਬਾਂਹ ਫੜ ਲੈਂਦੇ ਆ ਤੇ ਉਹਨੂੰ ਫਿਰ ਪਿੱਛੇ ਰਹਿ ਕੀ ਗਿਆ ਜੀ? ਸਾਰੇ ਜਹਾਨ ਦੇ ਸੁੱਖ ਉਹਦੀ ਝੋਲੀ 'ਚ ਪੈ ਜਾਂਦੇ ਆ। ਤੇ ਨਾ ਆਪਣੀ ਸ਼ਕਲ, ਨਾ ਮੈਨੂੰ ਅਕਲ, ਮਹਾਰਾਜ ਮੇਰੀ ਚੰਗੀ, ਨਾ ਸੂਰਤ ਚੰਗੀ, ਮੈਂ ਤੁਹਾਡੇ ਕਿੱਲੇ ਘੜਨ ਵਾਲਾ, ਮੈਂ ਚਾਹੁੰਦਾ ਹਾਂ ਦਰਵਾਜ਼ੇ ਅੱਗੇ ਲੰਮਾ ਪੈ ਜਾਵਾਂ, ਗੁਰੂ ਕੀ ਸੰਗਤ ਮੇਰੇ ਉੱਤੋਂ ਲੰਘੇ ਤੇ ਮੈਂ ਗੁਰੂ ਦਾ ਸਿੱਖ ਬਣ ਜਾਵਾਂ। ਇਹ baba nand singh ji ਦਾ ਜਿਹੜੇ ਬਚਨ ਉਹਨਾਂ ਨੇ ਕੀਤੇ ਸੀਗੇ, ਉਹਦੇ ਵਿੱਚੋਂ ਇੱਕ ਬਚਨ ਆ ਗੁਰਮੁਖ ਪਿਆਰਿਓ। ਕੋਈ ਵੀ ਬਚਨ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਉਹਨਾਂ ਦੀ ਜਨਮ ਸਾਖੀ ਵਿੱਚ ਪੜ੍ਹਨਾ, ਬੜੇ ਪਿਆਰੇ ਬਚਨ ਆ ਵੀ ਜਿਸ ਤਰ੍ਹਾਂ ਵੀ ਤੁਹਾਡੇ ਬਣਦੇ ਆ ਵਾਹਿਗੁਰੂ, ਉਵੇਂ ਸਾਨੂੰ ਆਪਣਾ ਬਣਾ ਲਓ। ਫਿਰ baba nand singh ji ਨੇ ਕਹਿਣਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਤੱਖ ਗੁਰੂ, ਹਾਜ਼ਰ ਨਾਜ਼ਰ ਗੁਰੂ ਨਾਨਕ ਜਾਣ ਕੇ ਸੇਵਾ ਕਰੋਗੇ, ਸਭ ਕੁਝ ਮਿਲੇਗਾ। ਜੇ ਸਮਝੋਗੇ ਕਿਤਾਬ, ਫਿਰ ਕੁਝ ਵੀ ਨਹੀਂ ਮਿਲੇਗਾ। ਭਾਵਨਾ ਬਣਾਓਗੇ, ਭਾਵਨਾ ਬਣਾ ਕੇ ਆਓਗੇ, ਸਭ ਕੁਝ ਮਿਲ ਜਾਵੇਗਾ ਜੀ। ਇਹ ਤਾਂ ਸ਼ੀਸ਼ਾ ਹੈ ਗੁਰੂ ਨਾਨਕ ਦਾ ਘਰ, ਜਿਹੋ ਜਿਹਾ ਤੁਹਾਡੀ ਸੂਰਤ ਹੋਵੇਗੀ ਉਹੋ ਜਿਹਾ ਤੁਹਾਨੂੰ ਸਭ ਕੁਝ ਦਿਖੇਗਾ ਜੀ। ਜਿਹੋ ਜਿਹੀ ਭਾਵਨਾ ਬਣਾ ਲਓਗੇ ਉਹੋ ਜਿਹਾ ਮਿਲ ਜਾਵੇਗਾ ਜੀ। ਫੇਰ ਮਹਾਂਪੁਰਖਾਂ ਨੇ ਕਹਿਣਾ, ਕਈ ਵਾਰ ਇਹ ਹੁੰਦਾ ਵੀ ਬੁਰੀ ਆਦਤ ਇੰਨੀ ਪੱਕ ਜਾਂਦੀ ਆ, ਜਦੋਂ ਅਸੀਂ ਗੁਰੂ ਘਰ ਆਉਂਦੇ ਹਾਂ, ਗੁਰਦੁਆਰਾ ਸਾਹਿਬ ਹਾਜ਼ਰੀ ਵਿੱਚ ਉੱਥੇ ਸੱਜਦੇ ਹਾਂ, ਜਿੱਥੇ ਕੀਰਤਨ ਹੋ ਰਿਹਾ, ਬੁਰੇ ਖਿਆਲ ਆਉਂਦੇ ਆ, ਕਈ ਵਾਰ ਸਾਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ, ਇਹ ਵਿਚਾਰ ਮੁੜ ਮੁੜ ਕੇ ਆਉਂਦੇ ਆ, ਗੰਧਲੇ ਹੁੰਦੇ ਆ। ਕਈ ਵਾਰ ਐਵੇਂ ਵੀ ਹੁੰਦਾ ਵੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਕੋਈ ਸੰਤ ਮਹਾਂਪੁਰਖ ਕਥਾ ਕਰ ਰਹੇ ਹੁੰਦੇ ਆ, ਕਥਾ ਸੁਣ ਕੇ ਵੀ ਬੜਾ ਆਨੰਦ ਆਉਂਦਾ, ਰੂਹ ਪ੍ਰਸੰਨਤਾ ਨਾਲ ਖਿੜ ਜਾਂਦੀ ਆ, ਮਨ ਵੀ ਵਾਹ ਵਾਹ ਕਰਦਾ। ਕਥਾ ਖਤਮ ਹੋ ਜਾਂਦੀ ਆ, ਸਮਾਪਤ ਹੋ ਜਾਂਦੀ ਆ। ਅਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਜਦੋਂ ਆਉਂਦੇ ਆ, ਘਰ ਤੱਕ ਪਹੁੰਚਦੇ ਆ, ਕਥਾ ਦਾ ਅਸਰ ਹੀ ਖਤਮ ਹੋ ਜਾਂਦਾ, ਅਮਲ ਕਿਤੇ ਦਿਖਾਈ ਨਹੀਂ ਦਿੰਦਾ। ਸਾਡੀਆਂ ਆਦਤਾਂ ਸਾਨੂੰ ਪਹਿਲਾਂ ਵਾਲੀ ਜਗ੍ਹਾ ਤੇ ਲਿਆ ਕੇ ਖੜੀਆਂ ਕਰਦੀਆਂ ਨੇ। ਕਿਵੇਂ ਇਹ ਸਭ ਕੁਝ ਕਿਉਂ ਹੋ ਜਾਂਦਾ? ਸਾਡੀਆਂ ਆਦਤਾਂ ਸਾਨੂੰ ਪਹਿਲਾਂ ਵਾਲੀ ਸਥਿਤੀ 'ਚ ਕਿਉਂ ਲੈ ਆਉਂਦੀਆਂ ਨੇ? ਪੁੱਛੋ ਆਪਣੇ ਆਪ ਨੂੰ। ਸਕੂਲ ਦੇ ਵਿੱਚ ਕਿਸੇ ਵਿਦਿਆਰਥੀ ਨੂੰ ਉਹਦੇ ਵਧੀਆ ਹੋਣ ਦਾ ਇਨਾਮ ਮਿਲਦਾ, ਉਹਨੂੰ ਵੇਖ ਕੇ ਬਾਕੀ ਵਿਦਿਆਰਥੀਆਂ ਦੇ ਮਨ 'ਚ ਉਤਸ਼ਾਹ ਨਹੀਂ ਪੈਦਾ ਹੋ ਜਾਂਦਾ ਵੀ ਅਸੀਂ ਵੀ ਭਾਈ ਇਹ ਇਨਾਮ ਲੈਣਾ? ਇਸੇ ਤਰ੍ਹਾਂ ਬਣਨ ਬਾਰੇ ਜਿਹੜੇ ਸੋਚਦੇ ਆ, ਉਹਨਾਂ ਦੀਆਂ ਆਦਤਾਂ ਜਿਹੜੀਆਂ ਹਨ ਉਹ ਬਦਲਦੀਆਂ, ਦੂਜਿਆਂ ਦੀਆਂ ਨਹੀਂ ਬਦਲਦੀਆਂ ਹੁੰਦੀਆਂ। ਆਦਤਾਂ ਕਾਰਨ ਉਹਨਾਂ ਦਾ ਉਤਸ਼ਾਹ ਅਮਲ ਵਿੱਚ ਤਬਦੀਲ ਨਹੀਂ ਹੁੰਦਾ। ਕੁਝ ਲੋਕ ਜਿਹੜੇ ਆ, ਜਿਹੜੀਆਂ ਪੁਰਾਣੀਆਂ ਆਦਤਾਂ ਨਹੀਂ ਛੱਡਦੇ, ਕੁਝ ਸਮੇਂ ਬਾਅਦ ਫਿਰ ਉੱਥੇ ਆ ਜਾਂਦੇ ਆ। ਕਈ ਵਾਰੀ ਅਸੀਂ ਆਪਦੇ ਆਪ ਨਾਲ ਬਾਹਲੇ ਵੱਡੇ ਵਾਅਦੇ ਕਰਦੇ ਹਾਂ, ਕਸਮਾਂ ਖਾਂਦੇ ਹਾਂ, ਭੁੱਲ ਬਖਸ਼ਾਉਂਦੇ ਹਾਂ, ਗੁਰੂ ਅੱਗੇ ਤੌਬਾ ਵੀ ਕਰਦੇ ਹਾਂ, ਪਰ ਫਿਰ ਵੀ ਸਾਥੋਂ ਸਾਡੀ ਆਦਤ ਛੱਡੀ ਨਹੀਂ ਜਾਂਦੀ। ਇਸ ਕਰਕੇ ਮਨ ਜਿਹੜਾ ਖੁੱਭਿਆ ਹੋਇਆ ਮਾਇਆ ਦੇ ਵਿੱਚ ਨਿਕਲਦਾ ਨਹੀਂ ਬਾਹਰ। ਸੂਫੀ ਫਕੀਰ ਸਾਈਂ ਬੁੱਲੇ ਸ਼ਾਹ ਜੀ ਇੱਕ ਵਾਰੀ ਪਨੀਰੀ ਲਾ ਰਹੇ ਸੀਗੇ। ਇਹ baba nand singh ji ਨੇ ਇਹ ਕਥਾ ਸੁਣਾਈ ਸੀ ਸੂਫੀ ਫਕੀਰ ਦੀ। ਕਹਿੰਦੇ ਕੋਈ ਜਗਿਆਸੂ ਉਹਨਾਂ ਦੇ ਦਰਸ਼ਨ ਕਰਨ ਆ ਗਏ ਵੀ ਬਾਬਾ ਬੁੱਲੇ ਸ਼ਾਹ ਜੀ ਅੱਲਾ ਨਾਲ ਪਿਆਰ ਕਰਦੇ ਆ। ਪ੍ਰਸ਼ਨ ਕੀਤਾ ਜੀ, ਰੱਬ ਨੂੰ ਕਿਵੇਂ ਪਾਈਦਾ? ਬੁੱਲੇ ਸ਼ਾਹ ਜੀ ਕੰਮ ਕਰਦੇ ਕਰਦੇ ਆਪਣੇ ਹੀ ਅੰਦਾਜ਼ ਵਿੱਚ ਪਰਮਾਰਥ ਦਾ ਬਹੁਤ ਵੱਡਾ ਜਵਾਬ ਦੇ ਗਏ ਸੀ। ਕਿਵੇਂ ਸੀਗਾ ਜਵਾਬ? ਇੱਕ ਹੱਥ ਨਾਲ ਇੱਕ ਪਾਸਿਓਂ ਬੂਟਾ ਪੁੱਟਿਆ, ਦੂਜੇ ਪਾਸੇ ਲਾਇਆ, ਕਹਿਣ ਲੱਗੇ, ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉਧਰ ਲਾਉਣਾ, ਬੁੱਲਿਆ ਰੱਬ ਦਾ ਕੀ ਪਾਉਣਾ। ਭਾਵ ਦੁਨੀਆ ਵੱਲੋਂ ਮਨ ਹਟਾ ਕੇ ਰੱਬ ਨਾਲ ਲਾ ਲਓ, ਰੱਬ ਮਿਲ ਜਾਵੇਗਾ। ਗੁਰਦੁਆਰਾ ਸਾਹਿਬ ਜਦੋਂ ਆਉਂਦੇ ਆ, ਕਮ ਸੇ ਕਮ ਓਨਾ ਕੁ ਸਮਾਂ ਤਾਂ ਤੁਸੀਂ ਭਾਈ ਆਪਣਾ ਮਨ ਰੱਬ ਵਾਲੇ ਪਾਸੇ ਲਾ ਲਓ। ਬਾਕੀ ਦਿਨ ਤਾਂ ਆਪਾਂ ਦੁਨਿਆਵੀ ਚੀਜ਼ਾਂ ਕਰਨੀਆਂ ਹੀ ਆ। ਸੋਚੋ ਵੀ ਆ 5-7 ਮਿੰਟ, 10 ਮਿੰਟ ਮੈਨੂੰ ਮਿਲੇ ਨੇ, ਇਹ ਤਾਂ ਮੈਂ ਕਮ ਸੇ ਕਮ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਨੂੰ ਚੇਤੇ ਕਰਾਂ, ਦਰਸ਼ਨ ਕਰਾਂ। ਜੇ ਇੰਨਾ ਕੁ ਸਮਾਂ ਤੁਸੀਂ ਕਰ ਲਿਆ, ਸਾਰੇ ਦਿਨ ਵਿੱਚ ਇਹਦੀ ਖੁਸ਼ਬੂ ਫੈਲ ਜਾਵੇਗੀ। ਗੁਰਮੁਖ ਪਿਆਰਿਓ, ਏਡੀ ਕਲਾ ਵਰਤ ਜਾਵੇਗੀ। ਫਿਰ ਕਈ ਵਾਰ ਇਸ ਤਰ੍ਹਾਂ ਹੁੰਦਾ, ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ ਵੀ ਸਾਨੂੰ ਸਮਾਂ ਨਹੀਂ ਮਿਲਦਾ ਗੁਰਦੁਆਰਾ ਸਾਹਿਬ ਜਾਣ ਦਾ। ਜੇ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਜਾਂਦੇ ਹੋ ਗੁਰੂ ਘਰ ਦੇ ਵਿੱਚ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਗੁਰੂ ਦੇ ਦਰਸ਼ਨ ਕਰਦੇ ਹੋ, ਬਹੁਤ ਵੱਡਾ ਇਹਦਾ ਫਲ ਆ। ਨਾ ਤਾਂ ਇਹਨੂੰ ਸ਼ਬਦਾਂ ਵਿੱਚ ਦੱਸਿਆ ਜਾ ਸਕਦਾ।
ਤੇ ਨਾ ਹੀ ਇਹਨੂੰ ਕੋਈ ਬਿਆਨ ਕਰ ਸਕਦਾ ਬੋਲ ਕੇ ਨਾ ਲਿਖ ਕੇ, ਏਡਾ ਵੱਡਾ ਇਹਦਾ ਫਲ ਆ। ਪਰ ਹਾਂ, ਜੇਕਰ ਤੁਸੀਂ ਸਵੇਰ ਵੇਲੇ ਨਹੀਂ ਜਾ ਸਕਦੇ ਤਾਂ ਸ਼ਾਮ ਵੇਲੇ ਜ਼ਰੂਰ ਗੁਰਦੁਆਰਾ ਸਾਹਿਬ ਇੱਕ ਵਾਰ ਤਾਂ ਜ਼ਰੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ ਬਹੁਤ ਜ਼ਰੂਰੀ ਆ। ਦੇਖੋ ਜੀ, ਕਿਸੇ ਵੀ ਕੰਮ ਨੂੰ ਆਰੰਭ ਕਰਨ ਲਈ ਉਤਸ਼ਾਹ ਦੀ ਲੋੜ ਹੁੰਦੀ ਆ, ਪਰ ਉਹਨੂੰ ਜਾਰੀ ਰੱਖਣ ਵਾਸਤੇ ਇੱਕ ਆਦਤ ਦੀ ਲੋੜ ਹੁੰਦੀ ਆ। ਕਿਸੇ ਵੀ ਬੰਦੇ ਦੀ ਜ਼ਿੰਦਗੀ ਦਾ ਦੂਜਾ ਹਿੱਸਾ ਕੋਈ ਹੋਰ ਨਹੀਂ ਹੁੰਦਾ, ਬਲਕਿ ਪਹਿਲੇ ਹਿੱਸੇ ਵਿੱਚ ਅਪਣਾਈਆਂ ਆਦਤਾਂ ਦਾ ਨਿਚੋੜ ਹੁੰਦਾ। ਜਿਵੇਂ ਕਿ ਛੋਟੀਆਂ-ਛੋਟੀਆਂ ਆਦਤਾਂ ਸਾਨੂੰ ਪੈ ਜਾਂਦੀਆਂ ਨੇ, ਫਿਰ ਉਹ ਪੱਕ ਜਾਂਦੀਆਂ ਨੇ। ਕਈਆਂ ਨੂੰ ਹੁਣ ਜੂਆ ਖੇਡਣ ਦੀ ਆਦਤ ਪੈ ਜਾਂਦੀ ਹੈ, ਬਰਬਾਦ ਹੋ ਜਾਂਦੇ ਆ। ਇਸ ਕਰਕੇ ਚੰਗੀ ਆਦਤ ਆ ਸਭ ਤੋਂ ਸਵੇਰੇ ਉੱਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਨਾ। ਇਹ ਆਦਤ ਤੁਹਾਨੂੰ ਪਕਾ ਲੈਣੀ ਚਾਹੀਦੀ ਹੈ। ਜੇ ਨਹੀਂ ਪਕਾਓਗੇ ਤਾਂ ਬਹੁਤ ਜ਼ਿਆਦਾ ਤੁਹਾਡਾ ਨੁਕਸਾਨ ਹੋ ਜਾਵੇਗਾ, ਤੇ ਜੇ ਪਕਾ ਲਓਗੇ ਬੜਾ ਲਾਭ ਹੋ ਜਾਵੇਗਾ। ਇਸ ਕਰਕੇ ਮੈਂ ਤਾਂ ਆਪ ਜੀ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਸੀਂ ਇੱਕ ਕਾਰਜ ਜ਼ਰੂਰ ਕਰਨਾ ਆਪਣੀ ਜ਼ਿੰਦਗੀ ਵਿੱਚ। ਦਿਨ ਦੀ ਸ਼ੁਰੂਆਤ ਜੇਕਰ ਕਰਨੀ ਚਾਹੁੰਦੇ ਹੋ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੋਂ ਬਿਨਾਂ ਕਦੇ ਵੀ ਇਹ ਕਾਰਜ ਜਿਹੜਾ ਹੈ ਤੁਸੀਂ ਖੁਸ਼ ਨਹੀਂ ਰਹਿ ਸਕਦੇ। ਤੁਹਾਨੂੰ ਇਹ ਕਰਨਾ ਹੀ ਪਵੇਗਾ ਤੇ ਕਰਨਾ ਵੀ ਚਾਹੀਦਾ, ਕਿਉਂਕਿ ਜਿਵੇਂ ਆਪਾਂ ਹੈ ਨਾ ਵੀ ਕੰਮ ਤਾਂ ਕਰਨਾ ਹੀ ਆ, ਕੰਮ ਤਾਂ ਕਰਨਾ ਹੀ ਚਾਹੀਦਾ, ਕੰਮ ਤਾਂ ਕਰਨਾ ਹੀ ਪਵੇਗਾ, ਫਿਰ ਕਿਉਂ ਨਾ ਮਨ ਲਾ ਕੇ ਕਰੀਏ। ਗੁਰਦੁਆਰਾ ਸਾਹਿਬ ਜੇ ਜਾਣਾ ਹੀ ਆ ਤਾਂ ਕਿਉਂ ਨਾ ਪੂਰੇ ਮਨ ਦੇ ਨਾਲ ਜਾਈਏ, ਅੱਧੇ ਅਧੂਰੇ ਮਨ ਦੇ ਨਾਲ ਨਹੀਂ। ਹੁਣ baba nand singh ji ਦੇ ਕੋਲ ਇੱਕ ਕੀਰਤਨੀਆ ਆਉਂਦਾ ਸੀ, ਰਾਗੀ ਸਿੰਘ ਸੀ, ਬਹੁਤ ਸੋਹਣਾ ਕੀਰਤਨ ਕਰਦਾ ਸੀ, ਪਰ ਚਿੰਤਾ ਬਹੁਤ ਕਰਦਾ ਹੁੰਦਾ ਸੀ। ਮਹਾਂਪੁਰਖਾਂ ਨੇ ਕਹਿਣਾ, ਭਾਈ ਤੂੰ ਚਿੰਤਾ ਨਾ ਕਰਿਆ ਕਰ, ਤੂੰ ਕੀਰਤਨ ਕਰਿਆ ਕਰ, ਤੇ ਕੀਰਤਨ ਜਦੋਂ ਕਰੇਗਾ ਆਪੇ ਤੇਰੀ ਗਰੀਬੀ ਦੂਰ ਹੋ ਜਾਵੇਗੀ। ਫਿਰ ਉਹਨੂੰ ਲੱਗੇ ਕੁਝ ਸਾਲ, 4-5 ਸਾਲ ਉਹਨੇ ਕੀਰਤਨ ਕੀਤਾ, ਸੰਗਤਾਂ ਨੇ ਉਹਦੀਆਂ ਝੋਲੀਆਂ ਭਰਤੀਆਂ, ਸਭ ਕੁਝ ਉਹਦਾ ਬਣ ਗਿਆ, ਸਭ ਕੁਝ ਉਹਦਾ ਠੀਕ ਹੋ ਗਿਆ। ਤਾਂ baba nand singh ji ਦੇ ਬਚਨ ਸੱਚੇ ਸੀ ਵੀ ਜਿਹੜੇ ਵੀ ਇੱਕ ਮਨ ਇੱਕ ਚਿੱਤ ਹੋ ਕੇ ਚਾਹੇ ਉਹ ਕੀਰਤਨ ਕਰਦੇ ਆ, ਚਾਹੇ ਉਹ ਬਾਣੀ ਪੜ੍ਹਦੇ ਆ, ਚਾਹੇ ਉਹ ਗੁਰਦੁਆਰਾ ਸਾਹਿਬ ਆਉਂਦੇ ਆ, ਚਾਹੇ ਉਹ ਸੇਵਾ ਕਰਦੇ ਆ, ਉਹਨਾਂ ਦਾ ਤਾਂ ਆਉਣਾ ਸਫਲ ਹੀ ਆ, ਜੇ ਇੱਕ ਮਨ ਇੱਕ ਚਿੱਤ ਹੋ ਕੇ ਆਉਂਦੇ ਆ। ਪਰ ਜਿਹੜੇ ਬੱਧਾ ਚੱਟੀ ਜੀ ਕਰਦੇ ਆ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਜਿਹੜੇ ਆਉਂਦੇ ਵੀ ਆ, ਅੱਧਾ ਮਨ ਉਹਨਾਂ ਦਾ ਘਰੇ ਹੁੰਦਾ, ਅੱਧਾ ਮਨ ਪਰਿਵਾਰ ਦੀ ਚਿੰਤਾ 'ਚ ਪਿਆ ਹੁੰਦਾ, ਅੱਧਾ ਮਨ ਕੰਮ 'ਤੇ ਹੁੰਦਾ, ਅੱਧਾ ਕਿਤੇ ਹੁੰਦਾ, ਟੋਟੇ ਟੋਟੇ ਹੋ ਕੇ ਜਿਹੜੇ ਆਉਂਦੇ ਆ, ਟੁੱਟੇ ਮਨ ਨਾ ਆਉਂਦੇ ਆ, ਤਾਂ ਉਹ ਭਾਈ ਸਫਲ ਨਹੀਂ ਹੋ ਸਕਦੇ, ਉਹਨਾਂ ਦੀ ਹਾਜ਼ਰੀ ਨਹੀਂ ਲੱਗਦੀ। ਉਹ ਗੁਰੂ ਗੋਬਿੰਦ ਸਿੰਘ ਜੀ ਦੀ ਸਾਖੀ ਤੁਸੀਂ ਸੁਣੀ ਹੋਣੀ ਆ।
ਜਿਹੜੇ ਦੀਵਾਨ ਵਿੱਚ ਬੈਠੇ ਸੀ ਉਹਨਾਂ ਦਾ ਧਿਆਨ ਮੇਲੇ 'ਚ ਸੀ, ਜਿਹੜੇ ਮੇਲੇ 'ਚ ਚਲੇ ਗਏ ਸਿੰਘ ਉਹਨਾਂ ਦਾ ਧਿਆਨ ਮਹਾਰਾਜ ਵੱਲ ਸੀਗਾ ਵੀ ਗੁਰੂ ਸਾਹਿਬ ਜੀ ਨੂੰ ਜੇ ਪਤਾ ਲੱਗ ਗਿਆ ਵੀ ਅਸੀਂ ਮੇਲੇ 'ਚ ਹਾਂ। ਉਹਨਾਂ ਦੀ ਸ਼ਿਕਾਇਤ ਕਿਸੇ ਨੇ ਕੀਤੀ ਵੀ ਮਹਾਰਾਜ ਦੇਖੋ ਦੀਵਾਨ ਦੀ ਹਾਜ਼ਰੀ ਵਿੱਚ ਤੁਹਾਡੇ ਸਿੰਘ ਆਏ ਨਹੀਂ, ਮੇਲੇ 'ਤੇ ਚਲੇ ਗਏ। ਮਹਾਰਾਜ ਨੇ ਸ਼ਬਦ ਵਰਤਿਆ ਸੀ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਕਹਿਣ ਦਾ ਭਾਵ ਇਹ ਆ ਵੀ ਜਿਹੜੀ ਹਾਜ਼ਰੀ ਆ ਉਹ ਮਨ ਦੀ ਲੱਗਦੀ ਆ, ਤੇ ਸਾਨੂੰ ਆਦਤਾਂ ਪਈਆਂ ਹੋਈਆਂ ਨੇ, ਮਨ ਨੂੰ ਤਾਂ ਆਦਤ ਪਈ ਆ ਬਾਹਰ ਨਿਕਲਣ ਦੀ, ਬਾਹਰ ਜਾਣ ਦੀ, ਆਉਣ ਵਾਲੇ ਸਮੇਂ ਦੀ ਚਿੰਤਾ ਕਰਨੀ ਮਨ ਨੂੰ ਆਦਤ ਪਈ ਹੋਈ ਆ। ਬੀਤੇ ਸਮੇਂ 'ਚ ਚਲੇ ਜਾਣਾ ਇਹ ਮਨ ਦਾ ਸੁਭਾਅ ਬਣਿਆ ਹੋਇਆ। ਜਵਾਨੀ ਵਿੱਚ ਸਾਡੀਆਂ ਆਦਤਾਂ ਵੀ ਜਵਾਨ ਹੁੰਦੀਆਂ, ਜਿਵੇਂ ਆਪਾਂ ਕਹਿੰਦੇ ਹਾਂ ਹੁਣ ਆਦਤ ਬੁੱਢੀ ਹੋ ਗਈ, ਹੁਣ ਇਹ ਬੰਦੇ ਨੇ ਕਿੱਥੋਂ ਬਦਲਣਾ। ਗੁਰਮੁਖ ਪਿਆਰਿਓ, ਤੇ ਪ੍ਰਸਿੱਧ ਕਿੱਸਾਕਾਰ ਵਾਰਸ ਸ਼ਾਹ ਨੇ ਆਪਣੇ ਹੀਰ ਵਾਰਸ ਕਿੱਸੇ ਵਿੱਚ ਵੀ ਲਿਖ ਦਿੱਤਾ ਸੀ, ਵਾਰਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਪਰ ਇਹਦੇ ਤੋਂ ਅੱਗੇ ਕਿਹਾ ਜਾ ਸਕਦਾ, ਵਾਰਸ ਸ਼ਾਹ ਆਦਤਾਂ ਜਾਂਦੀਆਂ ਨੇ ਜੇ ਛੱਡੀਏ ਥੋੜ੍ਹੀਆਂ ਥੋੜ੍ਹੀਆਂ ਜੀ, ਜੇ ਕੱਟੀਏ ਪੋਰੀਆਂ ਪੋਰੀਆਂ ਜੀ। ਥੋੜ੍ਹੀ ਥੋੜ੍ਹੀ ਕਰਕੇ ਬੁਰੀ ਆਦਤ ਛੱਡੋ, ਗੁਣਾਂ ਨਾਲ ਸਾਂਝ ਕਰੋ, ਬਹੁਤ ਕਿਰਪਾ ਹੋ ਜਾਵੇਗੀ ਜੀ। ਤਾਂ ਉਹ baba nand singh ji ਉਹਨਾਂ ਨੇ ਉਹ ਕੀਰਤੀ ਨੂੰ ਕਿਹਾ ਸੀਗਾ, ਜੋ ਰਾਗੀ ਸਿੰਘ ਸੀਗੇ, ਭਾਈ ਚਿੰਤਾ ਨਾ ਕਰਿਆ ਕਰ ਕਿਸੇ ਗੱਲ ਦੀ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ। ਆਪਣੀ ਚਿੰਤਾ ਜਦੋਂ ਮੱਥਾ ਟੇਕਦੇ ਹੋ ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਨਾਲ ਹੀ ਟੇਕ ਦਿਓ ਵੀ ਗੁਰੂ ਆਹ ਮੇਰੇ ਕਾਰਜ ਤੁਸਾਂ ਨੇ ਕਰਨੇ ਆ। ਜਦੋਂ ਕਹੋਗੇ ਮੈਂ ਨਹੀਂ ਕੁਝ ਕਰਨ ਜੋਗਾ, ਹਉਮੈ ਛੱਡ ਕੇ ਕਹੋਗੇ ਸਭ ਕੁਝ ਹੋ ਜਾਵੇਗਾ ਜੀ, ਸਭ ਕੁਝ ਮਿਲ ਜਾਵੇਗਾ। ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰੋ, ਮਹਾਰਾਜ ਜੀ ਦੇ ਗੁਟਕਾ ਸਾਹਿਬ ਦਾ ਸਤਿਕਾਰ ਕਰੋ, ਗੁਰਦੁਆਰਾ ਸਾਹਿਬ ਜਾਓ, ਜੋ ਉੱਥੇ ਕਥਾ ਹੁੰਦੀ ਆ, ਕੀਰਤਨ ਹੁੰਦਾ, ਉਹਦੀ ਖੋਜ ਵੀ ਕਰੋ, ਬਾਣੀਆਂ ਵੀ ਕੰਠ ਕਰੋ, ਗੁਰ ਇਤਿਹਾਸ ਵੀ ਜਾਣੋ। ਉੱਥੇ ਜਿਹੜੇ ਲਿਖੇ ਹੁੰਦੇ ਆ ਬੋਰਡ, ਕਈ ਵਾਰੀ ਅਸੀਂ ਪੜ੍ਹਦੇ ਹੀ ਨਹੀਂ ਕਿ ਇੱਥੇ ਨੰਗੇ ਸਿਰ ਨਹੀਂ ਆਉਣਾ, ਇੱਥੇ ਰਹਿਤ ਮਰਿਆਦਾ, ਚਰਨ ਧੋ ਕੇ ਆਉਣੇ ਆ। ਕਈ ਵਾਰ ਅਸੀਂ ਚਰਨ ਧੋਂਦੇ ਹੀ ਨਹੀਂ, ਸਿੱਧੇ ਅੰਦਰ ਚਲੇ ਜਾਂਦੇ ਹਾਂ। ਕਿੱਡੀ ਮਾੜੀ ਗੱਲ ਆ ਸਾਡੇ ਵਾਸਤੇ ਵੀ ਉਹ ਲਿਖੀਆਂ ਹੋਈਆਂ ਗੱਲਾਂ ਜਿਹੜੀਆਂ ਉੱਥੇ ਹਦਾਇਤਾਂ ਨੇ ਸੇਵਾਦਾਰਾਂ ਵੱਲੋਂ ਲਿਖੀਆਂ ਗਈਆਂ, ਪ੍ਰਬੰਧਕਾਂ ਵੱਲੋਂ, ਅਸੀਂ ਉਹਨਾਂ ਨੂੰ ਫੋਲੋ ਨਹੀਂ ਕਰਦੇ। ਗਲਤ ਚੀਜ਼ਾਂ ਨੂੰ ਅਸੀਂ ਬੜੇ ਧਿਆਨ ਦੇ ਨਾਲ ਕਹਿੰਦੇ ਹਾਂ ਵੀ ਹਾਂ ਜਲਦੀ ਅਪਣਾ ਲੈਂਦੇ ਹਾਂ, ਇਹਨਾਂ ਚੀਜ਼ਾਂ ਵੱਲ ਅਸੀਂ ਧਿਆਨ ਨਹੀਂ ਦਿੰਦੇ। ਫਿਰ ਜੇ ਸੇਵਾਦਾਰ ਸਾਨੂੰ ਕਹਿੰਦੇ ਆ ਕੁਝ, ਅਸੀਂ ਗੁੱਸਾ ਵੀ ਕਰ ਜਾਂਦੇ ਹਾਂ। ਤਾਂ ਸਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਸੰਗਤਾਂ ਦੀ ਸ਼ਰਧਾ ਬਣੀ ਹੁੰਦੀ ਆ, ਉਦੋਂ ਵੱਡੇ ਹੋ ਕੇ ਨਹੀਂ, ਜਦੋਂ ਜਿਹੜੇ ਸਾਨੂੰ ਪਿਆਰ ਕਰਦੇ ਹੋਣ ਉਹਨਾਂ ਨੂੰ ਵੱਡੇ ਹੋ ਕੇ ਨਹੀਂ ਮਿਲੀਦਾ। ਜਿਹੜੇ ਸਾਨੂੰ ਪਿਆਰ ਕਰਦੇ ਆ ਕਦੇ ਉਹਨਾਂ ਨੂੰ ਉੱਚੇ ਹੋ ਕੇ ਨਹੀਂ ਮਿਲੀਦਾ। ਇੱਕ ਤਾਂ ਮਾਂ ਪਿਓ, ਇੱਕ ਗੁਰੂ ਸਾਹਿਬਾਨ, ਜ਼ਿੰਦਗੀ ਵਿੱਚ ਕੁਝ ਵੀ ਬਣ ਜਾਓ, ਕਿਸੇ ਅਹੁਦੇ 'ਤੇ ਲੱਗ ਜਾਓ, ਉਹਨਾਂ ਨੂੰ ਵੱਡੇ ਹੋ ਕੇ ਨਹੀਂ ਮਿਲਣਾ ਚਾਹੀਦਾ। ਤਾਂ ਇਸ ਕਰਕੇ ਬਾਬਾ ਜੀ ਨੰਦ ਸਿੰਘ ਜੀ ਉਹਨਾਂ ਨੇ ਬਚਨ ਕੀਤੇ ਸੀ, ਦੇਖੋ ਭਾਈ ਇਹ ਵਾਹਿਗੁਰੂ ਪਰਮੇਸ਼ਰ ਦੀ ਕਿੱਡੀ ਕਿਰਪਾ ਹੈ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ, ਤੇ ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਸੇਵਾ ਕਰਨੀ ਆ। ਇੱਕ ਦਿਨ ਧੰਨ ਧੰਨ baba nand singh ji ਕੋਲ ਕੋਈ ਨੌਜਵਾਨ ਆਇਆ, ਕਹਿਣ ਲੱਗਾ, ਮਹਾਂਪੁਰਖੋ, ਤੁਸੀਂ ਰੱਬ ਦੇ ਪਿਆਰੇ ਹੋ, ਤੁਸੀਂ ਕਹਿੰਦੇ ਹੋ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕੀਤੀ ਅਰਦਾਸ ਮੰਨੀ ਜਾਂਦੀ ਆ, ਸੁਣੀ ਜਾਂਦੀ ਆ, ਪਰ ਮੇਰੀ ਨਹੀਂ ਮੰਨੀ ਗਈ, ਵੀ ਮੇਰੀ ਅਰਦਾਸ ਪੂਰੀ ਨਹੀਂ ਹੋਈ ਜੋ ਮੈਂ ਕੀਤੀ ਸੀ, ਤੇ ਮੇਰਾ ਵਿਸ਼ਵਾਸ ਜਿਹੜਾ ਹੁਣ ਘਟ ਰਿਹਾ। baba nand singh ji ਨੇ ਬਹੁਤ ਸੋਹਣੇ ਬਚਨ ਕੀਤੇ, ਕਹਿੰਦੇ ਅਰਦਾਸ ਸਭ ਦੀ ਸੁਣੀ ਜਾਂਦੀ ਆ, ਹਾਥੀ ਤੋਂ ਲੈ ਕੇ ਕੀੜੀ ਤੱਕ ਸਾਰਿਆਂ ਦੀ ਮੰਨੀ ਜਾਂਦੀ ਆ, ਸੁਣੀ ਸਭ ਦੀ ਜਾਂਦੀ ਆ, ਪਰ ਮੰਨੀ ਉਹਦੀ ਜਾਂਦੀ ਆ, ਯਾਦ ਰੱਖਣਾ, ਜਿਹਦੀ ਨਿਰੰਕਾਰ ਨੂੰ ਭਾਵੇ। ਤੀਰਥਾਂ ਤੇ ਕੀਤਾ ਇਸ਼ਨਾਨ ਵੀ ਜੇ ਉਹਨੂੰ ਭਾ ਗਿਆ ਫੇਰ ਪ੍ਰਵਾਨ ਆ। ਸੁਣ ਸਭ ਦੀ ਲੈਂਦਾ ਵਾਹਿਗੁਰੂ, ਮੰਨੀ ਉਹਦੀ ਜਾਂਦੀ ਆ ਜਿਹਦੀ ਉਹਨੂੰ ਭਾਉਂਦੀ ਆ। ਇਸ ਕਰਕੇ ਜਿਹੜੇ ਕੋਠੇ ਨੂੰ ਪਰਨਾਲਾ ਨਹੀਂ ਉਹ ਜ਼ਰੂਰ ਡਿੱਗੂਗਾ। ਭਾਵ ਜਿਹਦੇ ਅੰਦਰ ਗੁਰੂ ਦੀ ਬਾਣੀ ਨਹੀਂ, ਨਿਤਨੇਮ ਨਹੀਂ, ਉਹ ਵਿਕਾਰਾਂ 'ਚ ਡਿੱਗੂਗਾ ਹੀ ਡਿੱਗੂਗਾ, ਉਹਨੂੰ ਕੋਈ ਬਚਾ ਨਹੀਂ ਸਕਦਾ। ਤਾਂ ਅਰਦਾਸ ਵੀ ਮੰਨੀ ਉਹਦੀ ਜਾਣੀ ਆ ਜਿਹੜੀ ਨਿਰੰਕਾਰ ਨੂੰ ਚੰਗੀ ਲੱਗਦੀ ਆ। ਹੁਣ ਜੇ ਤੁਸੀਂ ਗਵਾਂਢੀਆਂ ਦਾ ਬੁਰਾ ਮੰਗ ਰਹੇ ਹੋ, ਪਰਮਾਤਮਾ ਕਿਵੇਂ ਉਹ ਕਰੇਗਾ ਜੀ? ਜਿਹੜੇ ਲੋਕ ਸਾਨੂੰ ਚੰਗੇ ਨਹੀਂ ਲੱਗਦੇ, ਕਈ ਵਾਰੀ ਅਸੀਂ ਕਹਿੰਦੇ ਮਰ ਕਿਉਂ ਨਹੀਂ ਜਾਂਦੇ ਇਹ, ਤਾਂ ਰੱਬ ਉਹਨਾਂ ਨੂੰ ਮਾਰੇਗਾ ਥੋੜ੍ਹੀ। ਸਾਰੀਆਂ ਅਰਦਾਸਾਂ ਸਾਡੀਆਂ ਤਾਂ ਨਹੀਂ ਪੂਰੀਆਂ ਹੁੰਦੀਆਂ ਕਿਉਂਕਿ ਸਾਨੂੰ ਅਰਦਾਸ ਕਰਨੀ ਨਹੀਂ ਆਉਂਦੀ। ਮਹਾਂਪੁਰਖਾਂ ਦੇ ਬਚਨ ਸੀਗੇ ਤੇ ਸੱਚੀ ਗੱਲ ਆ ਇਹ। ਤੇ ਅਸੀਂ ਗੁਰੂ ਤੋਂ ਕਈ ਵਾਰੀ ਉਹ ਮੰਗ ਲੈਂਦੇ ਹਾਂ ਵੀ ਜੋ ਅਸਲ ਵਿੱਚ ਸਾਡੀ ਪਾਤਰਤਾ, ਸਾਡੀ ਝੋਲੀ ਓਡੀ ਹੁੰਦੀ ਨਹੀਂ, ਅਸੀਂ ਮੰਗ ਵੱਧ ਲੈਂਦੇ ਹਾਂ। ਸੇਵਾ ਥੋੜ੍ਹੀ ਮੰਗਣ ਬਹੁਤਾ, ਮਹਾਰਾਜ ਦੀ ਬਾਣੀ ਵਿੱਚ ਬਚਨ ਆਉਂਦਾ ਵੀ ਸੇਵਾ ਤਾਂ ਥੋੜ੍ਹੀ ਆ, ਮੰਗਦੇ ਗੁਰੂ ਕੋਲੋਂ ਬਹੁਤਾ ਵਾ, ਦਸਵੰਧ ਕੱਢਦੇ ਨਹੀਂ, ਕਹੀ ਜਾਂਦੇ ਆ ਦਈ ਚੱਲ ਦਈ ਚੱਲ, ਦੇਣਾ ਨਹੀਂ ਚਾਹੁੰਦੇ, ਪ੍ਰਾਪਤੀ ਕਰਨਾ ਚਾਹੁੰਦੇ ਆ। ਸਤਿਗੁਰੂ ਮਹਾਰਾਜ ਜੀ ਤਾਂ ਕਹਿ ਦਿੰਦੇ ਆ ਕਿ ਬੰਦਾ ਇੰਨਾ ਲੋਭੀ ਆ, ਜੇ ਇਹਦੇ ਉੱਪਰ ਸੋਨੇ ਦੇ ਸਿੱਕਿਆਂ ਦਾ ਮੀਂਹ ਵੀ ਪੈ ਜੇ, ਇਹ ਗੁਰੂ ਨੂੰ ਕਹੇਗਾ ਤੂੰ ਮੈਨੂੰ ਦਿੱਤਾ ਕੀ ਆ। 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੇ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਪੁਰੀਆਂ ਦੀਆਂ ਪੰਡਾਂ ਬੰਨ੍ਹ ਕੇ ਵੀ ਬੰਦੇ ਨੂੰ ਦੇ ਦਿੱਤੀਆਂ ਜਾਣ ਨਾ, ਬੰਦੇ ਨੇ ਨਹੀਂ ਰੱਜਣਾ। ਜਿਹਦੇ ਕੋਲ ਤ੍ਰਿਸ਼ਨਾ ਵਾ, ਜਿਹਦੇ ਅੰਦਰ ਈਰਖਾ ਵਾ, ਗੁਰਦੁਆਰਾ ਸਾਹਿਬ ਆ ਕੇ ਵੀ ਉਹ ਇਹਨਾਂ ਗੱਲਾਂ ਨੂੰ ਛੱਡ ਨਹੀਂ ਰਿਹਾ, ਇਹ ਦੁਸ਼ਮਣੀ ਨੂੰ, ਉਹਦੇ ਅੰਦਰ ਇਹ ਭਾਵਨਾ ਬਣੀ ਨਹੀਂ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਿਆਈ, ਤਾਂ ਫਿਰ ਉਹਦਾ ਭਲਾ ਕਿਵੇਂ ਹੋਵੇਗਾ? ਇਸ ਕਰਕੇ ਭਾਈ ਜੇ ਕੋਈ ਗੁਰਦੁਆਰਾ ਸਾਹਿਬ ਆ ਕੇ ਮਾੜੇ ਖਿਆਲ ਰੱਖਦਾ, ਉਹ ਤਾਂ ਫਿਰ ਬਖਸ਼ਿਆ ਨਹੀਂ ਜਾਵੇਗਾ, ਕੀਤੇ ਦਾ ਫਲ ਉਹਨੂੰ ਪਾਵੇਗਾ। ਗੁਰੂ ਕਿਆਂ ਨਾਲ ਕਦੇ ਧੋਖਾ ਨਹੀਂ ਕਰਨਾ। ਤੇ ਜਦੋਂ ਵੀ ਗੁਰਦੁਆਰਾ ਸਾਹਿਬ ਜਾਣਾ, ਇਸ਼ਨਾਨ ਕਰਕੇ ਉੱਥੇ ਜਾ ਕੇ ਨਤਮਸਤਕ ਹੋਣਾ, ਹਉਮੈ ਗਵਾ ਕੇ ਮਹਾਰਾਜ ਨੂੰ ਨੀਵੇਂ ਹੋ ਕੇ ਮੱਥਾ ਟੇਕਣਾ। ਸਲਾਮ ਤੇ ਜਵਾਬ ਦੋਵੇਂ ਇਕੱਠੀਆਂ ਨਹੀਂ ਕਰਨੀਆਂ ਕਿ ਸਲਾਮ ਵੀ ਕਰੀ ਜਾਂਦੇ ਆ, ਗੁਰੂ ਨੂੰ ਜਵਾਬ ਵੀ ਦੇਈ ਜਾਂਦੇ ਆ, ਮੰਨ ਵੀ ਲੈਂਦੇ ਆ, ਛੱਡ ਵੀ ਦਿੰਦੇ ਆ, ਅੱਧੀ ਗੱਲ ਮੰਨ ਲੈਂਦੇ, ਅੱਧੀ ਛੱਡ ਦਿੰਦੇ ਆ। ਕਹਿ ਦਿੰਦੇ ਆ ਜੀ ਕੇਸ ਰੱਖ ਲੈਂਦੇ ਆ ਤੇ ਦਾੜ੍ਹੀ ਕਟਾ ਦਿੰਦੇ ਆ, ਅੱਧੀ ਮੰਨ ਲਈ ਅੱਧੀ ਛੱਡਤੀ, ਤਾਂ ਇਹ ਤਾਂ ਫਿਰ ਠੀਕ ਗੱਲ ਨਹੀਂ ਨਾ। ਇਸ ਕਰਕੇ ਭਾਈ ਸੇਵਾ ਤਨ ਨਾਲ, ਮਨ ਨਾਲ, ਧਨ ਨਾਲ ਕਰਨੀ ਚਾਹੀਦੀ ਆ। ਗੁਰਦੁਆਰਾ ਸਾਹਿਬ ਨੀਵੇਂ ਹੋ ਕੇ ਜਾਣਾ ਚਾਹੀਦਾ, ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਜੋ ਉੱਥੇ ਹਦਾਇਤਾਂ ਲਿਖੀਆਂ ਹੁੰਦੀਆਂ ਨੇ, ਇੰਸਟਰਕਸ਼ਨ ਲਿਖੀਆਂ ਹੁੰਦੀਆਂ ਨੇ, ਉਹ ਸਾਰੀਆਂ ਸਾਨੂੰ ਮੰਨਣੀਆਂ ਚਾਹੀਦੀਆਂ। ਪ੍ਰਬੰਧਕਾਂ ਦਾ ਬਚਨ ਵੀ ਮੰਨਣਾ ਚਾਹੀਦਾ। ਉੱਥੇ ਜਾ ਕੇ ਵੱਡੇ ਨਹੀਂ ਬਣਨਾ ਚਾਹੀਦਾ, ਦਸਵੰਧ ਕੱਢਣਾ ਚਾਹੀਦਾ, ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਣਾ ਚਾਹੀਦਾ। ਕਿੰਨੀਆਂ ਹੀ ਗੱਲਾਂ ਨੇ ਜਿਨ੍ਹਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਥੋੜ੍ਹੀਆਂ ਥੋੜ੍ਹੀਆਂ ਕਰਕੇ ਕਮਾ ਲਈਏ, ਬਹੁਤੀਆਂ ਨਹੀਂ। ਗੁਰੂ ਦਾ ਇਤਿਹਾਸ, ਗੁਰੂ ਦੀ ਕਥਾ ਜਦੋਂ ਕੀਰਤਨ ਹੋ ਰਿਹਾ ਉਦੋਂ ਉਸ ਵਕਤ ਭਾਈ ਧਿਆਨ ਲਾ ਕੇ ਅੱਖਾਂ ਮੀਟ ਕੇ ਸੁਣਨੀ ਚਾਹੀਦੀ ਹੈ। ਕੌਣ ਆ ਰਿਹਾ, ਕੌਣ ਜਾ ਰਿਹਾ, ਇਹਨਾਂ ਗੱਲਾਂ ਵਿੱਚ ਵੀ ਨਹੀਂ ਪੈਣਾ ਚਾਹੀਦਾ ਸਾਨੂੰ, ਕਿਉਂਕਿ ਸੁਣਨਾ ਸਾਡੇ ਮਨ ਨੇ ਆ, ਬਦਲਣਾ ਸਾਡੇ ਮਨ ਨੇ ਆ। ਗੁਰੂ ਦਾ ਇਤਿਹਾਸ ਸਰੀਰ ਦੀ ਖੁਰਾਕ ਨਹੀਂ, ਮਨ ਦੀ ਖੁਰਾਕ ਆ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਆਓ ਜੀ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਤੇ ਭਲਾ ਇਕੱਲਾ ਮੰਗਣਾ ਹੀ ਨਹੀਂ, ਭਲਾ ਕਰਨਾ ਵੀ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।